ਗੱਲਾਂ ਮੈਂ ਕਹਿਣਾ ਚਾਹੁੰਦਾ ਪਹਿਲੀ ਗੱਲ ਜਿਹੜੀਆਂ ਜਨਵਰੀ ਫਰਵਰੀ ਮਾਰਚ ਵਿੱਚ ਚੌਣਾ ਹੋਣੀਆਂ ਉਹਦਾ ਆਗਾਜ਼ ਸਰਦਾਰ ਗੁਰਮੀਤ ਸਿੰਘ ਸ਼ੰਟੀ ਨੇ ਆਪਣੇ ਇਲਾਕੇ ਚੋਂ ਕਰ ਦਿੱਤਾ ਜਿੱਤੇ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੀਆਂ ਚੌਣਾ ਦਾ ਆਗਾਜ਼ ਕੀਤਾ ਉੱਥੇ ਇਸ ਨੇ ਆਪਣੇ ਇਲਾਕੇ ਵਿੱਚ ਆਪਣੇ ਹਲਕੇ ਦੇ ਵਿੱਚ ਇਤਨਾ ਵੱਡਾ ਕੱਟ ਕਰਕੇ ਆਪਣਾ ਵੀ ਚੌਣ ਦਾ ਬਿਗਲ ਵਜਾ ਕੇ ਰੱਖ ਦਿੱਤਾ ਦੇਖੋ ਇਹ ਗੱਲ ਆਪਣੀ ਬੋਲੇ ਸੋ ਉਹਨੇ ਹਾਲ ਤੱਕ ਨਾ ਰੱਖੋ ਮੈਂ ਤੁਹਾਡੇ ਕੋ ਖੁਸ਼ਣਾ ਚਾਹਾਂਗਾ ਜਿਹੜੇ ਮੈਂਬਰ ਤੁਸੀਂ ਭੇਜੇ ਸਨ 21 ਵਿੱਚ ਇਹ ਬਾਈ ਵਿੱਚ 21 ਵਿੱਚ ਉਨਾ ਕੋ ਭਈ ਆਪਣਾ ਸਜਰਾ ਨਸਰ ਦਸਣ ਆਪਣਾ ਵੀ ਤੇ ਆਪਣੇ ਪਿਛਲੇਆਂ ਦਾ ਵੀ ਵੀ ਪਿਛਲੇ 10 ਸਾਲਾਂ ਵਿੱਚ ਤੁਸੀਂ ਕੀਤਾ ਕੀ ਹੈ ਸਵਾਰਿਆ ਕੀ ਹੈ ਕੌਮ ਦਾ ਕੀ ਸਵਾਰਿਆ ਤੇ ਗੁਰਦੁਆਰਿਆਂ ਦਾ ਕੀ ਸਵਾਰਿਆ ਤੇ ਸਕੂਲਾਂ ਦਾ ਕੀ ਸਵਾਰਿਆ ਤੇ ਹਸਪਤਾਲਾਂ ਦਾ ਕੀ ਸਵਾਰਿਆ ਇਹ ਤੁਸੀਂ ਪੁੱਛਣੇ ਇਹ ਨਹੀਂ ਕਿ ਇਹ ਨਾ ਜੀ ਨਾ ਸ਼ੰਤੀ ਸਰਨੇ ਨਾਲੇ ਸਵਾਸਤ ਪੈਂਤਾਨ ਬੋਰਡ ਨਹੀਂ ਪਾਣੀ ਤੋ ਕ ਲਾਂ ਵ ਤੇ ਤਨ ਪਾਵਾਂ ਇਹ ਮੈਂ ਗੱਲਾਂ ਸੁਣੀ ਹੋਈਆਂ ਕੰਨਾਂ ਨਾਲ ਔਰ ਬੰਦੇ ਕਹੀਂ ਬੈਠੇ ਵੀ ਹੋਏ ਇਹ ਚੋਣਾ ਜੜੀਆਂ ਗਿਆਨਾ ਇੱਕ ਗੱਲ ਸੁਣ ਲੋ ਸਲੋਜਾ ਸਾਹਿਬ ਤੁਸੀਂ ਬਹੁਤ ਸਿਆਣੇ ਹੋ ਇਹ ਚੋਣਾ ਹੈ ਗਿਆ ਪੰਥ ਦੀ ਅਗੋਂ ਸੰਭਾਲ ਕਿਨੇ ਕਰਨੀ ਹੈ ਗੁਰੂ ਦੀ ਸੰਭਾਲ ਕਿਵੇਂ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਦੀ ਸੰਭਾਲ ਕਿਵੇਂ ਕਰਨੀ ਹੈ ਔਰ ਜਿਹੜਾ ਤੁਹਾਡਾ ਮੈਂਬਰ ਇਲਾਕੇ ਤੋਂ ਚੁਣ ਕੇ ਜਾਵੇ ਉਸ ਨੂੰ ਕਹਿ ਦੇਣਾ ਕਿ ਜੇ ਪਾਲਾ ਪਲਟਿਆਈ ਤੇ ਸਾਨੂੰ ਆਪਣੀ ਸ਼ਕਰ ਨਾ ਦਿਖਾਈਂ ਤਾਂ ਇਲਾਕੇ ਚੋਂ ਵੜਨ ਦੇਣਾ ਦੋ ਗੱਲਾਂ ਕਰਨ ਹੁੰਦੀਆਂ ਅਬਲ ਤਾਂ ਅਸੀਂ ਉਸ ਕਾਲਪੁਰਕ ਤੇ ਪੁਰਸਾ ਕਰਕੇ ਤਕੜੀ ਤੇ ਚੰਗੀ ਤਰ੍ਹਾਂ ਤੋਲ ਕੇ ਦੇਾਂਗੇ ਟਿਕਟ ਅੱਗੇ ਮੈਂ ਇਕੱਲਾ ਸੀ ਹੁਣ ਮੇਰੇ ਸਿਰ ਦੇ ਉੱਤੇ ਸਰਦਾਰ ਸੁਖਵੀਰ ਸਿੰਘ ਬਾਦਲ ਭੁੰਦਰ ਸਾਹਿਬ ਤੇ ਸਮੁੱਚੀ ਖਾਲੀ ਲੀਡਰਸ਼ਿਪ ਬੈਠੀ ਹੋਈ ਹੈ ਕਿਸੇ ਨੂੰ ਇਹ ਜੇ ਬੰਦੇ ਨੂੰ ਦੇਤੀ ਤੇ ਆਪੇ ਕੱਟਣਗੇ ਮੇਰੇ ਵੱਲੋਂ ਖੁੱਲੀ ਛੁੱਟੀ ਹੈ ਮੇਰੇ ਕੋਲ ਆਏ ਸੰ ਬੰਦੇ ਕਾਣ ਲੱਗੇ ਮੇਰੀ ਟਿਕਟ ਅਨਾਉਂਸ ਕਰਦੇ ਨਾ ਕਿ ਉਹ ਪਰਮਜੀਤ ਸਿੰਘ ਖਤਮ ਹੋ ਗਿਆ ਹੁਣ ਪਰਮਜੀਤ ਸਿੰਘ ਦੇ ਉੱਤੇ ਕੁੰਡਾ ਹੈਗਾ ਉਹ ਕੁੰਡਾ ਵੀ ਸ਼ੋਮਣੀ ਅਕਾਲੀ ਦਲ ਦਾ ਜਿਸ ਨੂੰ ਉਹ ਰეკਮੈਂਡ ਕਰਨਗੇ ਉਹਨੂੰ ਤੇ ਆਗਾ ਇਹ ਨਹੀਂ ਹੈ ਕਿ ਮੈਂ ਘੁੱਗੂ ਵੱਟਾ ਬਣ ਕੇ ਬੈਠਾ ਰਾਂਗਾ ਜਿਹੜਾ ਉਹਨੇ ਕੀ ਮੇਰੇ ਕੋਲ ਆਏਗਾ ਉਹ ਮੈਂ ਭੁੰਦਰ ਸਾਹਿਬ ਨੂੰ ਕਾਂਗਾ ਸੰਭਲੋ ਇਸ ਨੂੰ ਅੱਜ ਜਿਸ ਦੌਰ ਚੋਂ ਅਸੀਂ ਗੁਜ਼ਰ ਰਿਹਾ ਸਾਰੇ ਹਿੰਦੁਸਤਾਨ ਦੀ ਨਹੀਂ ਮੈਂ ਕਹ ਰਿਹਾ ਦੁਨੀਆਂ ਦੇ ਆ ਨਜ਼ਰਾਂ ਜਿਹੜੀਆਂ ਹੈ ਗਿਆ ਉਹ ਦਿੱਲੀ ਦੇ ਸਿੱਖਾਂ ਤੇ ਹੈ ਗਿਆ ਪੇ ਦਿੱਲੀ ਦੇ ਸਿੱਖ ਹੁਣ ਗੁਰਦੁਆਰੇ ਦਾ ਪ੍ਰਬੰਧ ਕਿੰਨੂੰ ਦਿੰਦੇ ਹਨ ਅਨੇਰ ਸਾਇਦਾ 500 ਕਰੋੜ ਦਾ ਘਾਟਾ ਹੋ ਜਾਵੇ ਸਕੂਲਾਂ ਚੋਂ ਮੈਨੂੰ ਸਾਰੇ ਹਿੰਦੁਸਤਾਨ ਚੋਂ ਇੱਕ ਸਕੂਲ ਦੱਸ ਦਿਓ ਜਿੰਦਾ 1 ਰੁਪਏ ਦਾ ਘਾਟਾ ਹੋਵੇ ਜੇ ਦੇ ਕੋਲ ਕਰੋੜਾ ਰੁਪਏ ਨਾ ਹੋਣ ਇੱਕ ਸਕੂਲ ਵਾਗੇ ਤੋਂ ਲੈ ਕੇ ਕੰਨਿਆ ਕਮਾਰੀ ਤੱਕ ਕਸ਼ਮੀਰ ਤੋਂ ਲੈ ਕੇ ਬੰਗਾਲ ਦੀ ਖਾੜੀ ਤੱਕ ਤੇ ਕਹਿੰਦੇ ਜੀ ਇਹ ਬੋਲਦੇ ਨੇ ਜੀ ਕੀ ਬੋਲੀਏ ਜੀ ਮੈਂ ਪੁੱਛਿਆ ਜੇ ਇੱਕ ਭੋਗ ਤੇ ਬੋਲ ਰਿਹਾ ਆਂ ਸਾ ਮੈਂ ਕਹਾਂ ਦੱਸੋ ਤਾਂ ਸਹੀ ਮੇਰੇ ਪੁੱਛੋ ਬੋਲਦੇ ਨੇ ਉਹ ਸਾਨੂੰ ਇੱਕ ਸੰਤਾ ਨੇ ਕਿਹਾ ਸੀ ਮਰਦਾਂ ਕੋਈ ਬੋਲੇ ਤੇ ਉੱਥੇ ਹੀ ਬੋਲੋ ਹੋਰ ਕੋਈ ਸਬਜੈਕਟ ਨਹੀਂ ਲੈਣਾ ਚਾਹੀਦਾ ਕਿਉਂ ਮੈਂ ਤਾਂ ਜੰਦਿਆਂ ਵੇਖ ਰਿਹਾ ਅਕਾਲੀ ਦਲ ਜਿੱਥੇ ਜਾਵੇ ਪੰਥ ਦੀ ਗੱਲ ਕਰਦਾ ਹੈ ਸਿੱਖ ਦੀ ਗੱਲ ਕਰਦਾ ਹੈ ਗੁਰੂ ਦੀ ਗੱਲ ਕਰਦਾ ਹੈ ਜੇ ਨਹੀਂ ਗੁਰੂ ਦੀ ਗੱਲ ਕਰਨੀ ਨਹੀਂ ਪੰਥ ਦੀ ਗੱਲ ਕਰਨੀ ਨਹੀਂ ਸਿੱਖੀ ਦੀ ਗੱਲ ਕਰਨੀ ਤੇ ਫਿਰ ਘਰ ਬੈਠੋ ਜਾਓ ਸਰਕਾਰ ਕੋਲੋਂ ਮੋਜਾ ਲਵੋ ਪੰਥ ਦੀ ਗੱਲ ਕਰਨ ਵਾਸਤੇ ਉਸ ਕਾਰਨ ਮੁਕਦੀ ਬਖਸ਼ਕ ਚਾਹੀਦੀ ਹੈ ਤੁਹਾਡੇ ਉੱਤੇ ਰਹਿਮਤ ਚਾਹੀਦੀ ਹੈ ਆਉਣ ਵਾਲਾ ਵਕਤ ਮਤੋਂ ਦੱਸਣਾ ਚਾਹਣਾ ਖਤਰਨਾਕ ਤਾਂ ਮੈਂ ਨਹੀਂ ਕਹਿੰਦਾ ਜੇ ਗੁਰੂ ਨਾਨਕ ਸਾਹਿਬ ਨੂੰ ਜੇਲ੍ਹ ਕੱਟਣੀ ਪਈ ਤੇ ਸਾਨੂੰ ਕੱਟਣੀ ਪੈ ਗਈ ਤੇ ਤਾਂ ਕਿਹੜੀ ਗੱਲ ਹੈਗੀ ਅਸੀਂ ਕਿਸੇ ਦੀ ਜੇਲ੍ਹ ਤੋਂ ਨਹੀਂ ਡਰਦੇ ਨਾ ਸਾਤਾਂ ਤੋਂ ਡਰਿਆ ਨਾ ਕੁਰਬਾਨੀਆਂ ਤੋਂ ਡਰਿਆ ਪਰ ਅਫਸੋਸ ਇਸ ਗੱਲ ਦਾ ਹੈਗਾ ਕਿ ਸਾਡਾ ਵਾਹ ਕਿਰਤਕੜਾਂ ਨਾਲ ਪੈ ਗਿਆ ਹਾਂਜੀ ਸਾਡਾ ਵਾਹ ਉਹ ਨਾਲ ਪੈ ਗਿਆ ਜਿਹੜੇ ਦਰਖਤ ਦੀਆਂ ਕੁਹਾੜੀਆਂ ਦੀਆਂ ਲੱਕੜਾਂ ਬਣ ਕੇ ਸਸਾਂ ਪੰਥ ਨੂੰ ਤੇ ਸਾਨੂੰ ਮਾਰਨ ਵਾਸਤੇ ਆ ਗਏ ਨਾ ਨੰਮ ਪੁੱਛਣਾ ਹੈ ਤੁਹਾਡੇ ਕੋਲੋਂ ਤੁਸੀਂ ਪੁੱਛੋ ਦੱਸ ਭਾਈ ਜਿਹੜਾ 14 ਸਾਲ 15 ਸਾਲ ਸੰਤ ਵੀ 2 ਸਾਲ ਰਿਹਾ ਹੈ ਲਿਆ ਕੱਢ 2 ਰੁਪਏ ਹਿੰਮਤ ਆਇਆ ਹੋ ਤੇ ਕੱਢ 2 ਰੁਪਏ ਸਾਡੇ ਖਿਲਾਫ ਸਾਨੂੰ ਹੁਣ ਚਿੱਠੀਆਂ ਲਿਖਦਾ ਪਿਆ ਕਿ ਚਿੱਠੀਆਂ ਲਿਖੇਗਾ ਤੂੰ ਕੀ ਲਿਖੇਗਾ ਚਿੱਠੀਆਂ ਅਸੀਂ ਤੇਰੀਆਂ ਚਿੱਠੀਆਂ ਤੋਂ ਡਰਨ ਵਾਲਿਆਂ ਜਾਂ ਕਾਨੂੰਨ ਕਦਮਾਂ ਤੇ ਤੇਰਾ ਅਦਾਲਤ ਜਿੱਗਾ ਸ਼ਰਕੀ ਕਰਾਂਗੇ ਕੁੱਤੇ ਵੀ ਸ਼ਰਮਾ ਜਾਣਗੇ ਤੇ ਸਾਡੇ ਤੋਂ ਵੀ ਗੋਰਿਆ ਗੁਜਰਿਆ ਹਾਂਜੀ ਇਸ ਤਰ੍ਹਾਂ ਭੈੜਾ ਅਸ਼ਰ ਦੇ ਸਾਟਾ ਨਹੀਂ ਕਦੀ ਹੋਇਆ ਜਨਾ ਇਹਦਾ ਹੋ ਗਿਆ ਪਰ ਮੈਂ ਜਿਹੜੀ ਗੱਲ ਕਰ ਰਿਹਾ ਯਕੀਨ ਡਾਣਾ ਕੋਈ ਹਸਣ ਵਾਲੀ ਗੱਲ ਨਹੀਂ ਹੈ ਮੈਂ ਤੁਹਾਨੂੰ ਆਸਾਨ ਵਾਸਤੇ ਗੱਲ ਨਹੀਂ ਕਰ ਰਿਹਾ ਮੈਂ ਜੇ ਇਸ ਉਮਰ ਚ ਲੜ ਰਿਹਾ ਇਸ ਵਾਸਤੇ ਕਿ ਦਿੱਲੀ ਦੇ ਸਿੱਖ ਦਿੱਲੀ ਦੇ ਗੁਰਦੁਆਰੇ ਦਿੱਲੀ ਦੇ ਸਕੂਲ ਜਿਹੜੀਆਂ ਅਸੀਂ ਸੋਚਾ ਸੋਚੀਆਂ ਸਨ ਇਹ ਬੇਈਮਾਨੀ ਨਾ ਕਰਦੇ ਹਸਪਤਾਲ ਦੀ ਅੱਜ 400 ਕਰੋੜ ਰੁਪਏ ਦਿੱਲੀ ਦੇ ਸਿੱਖਾਂ ਕੋਲ ਖਾਲੀ ਹਸਪਤਾਲ ਦੀ ਕਮਾਈ ਹੋਣੀ ਸੀ ਇਹ ਹਰ ਸਾਲ ਔਲਾਦ ਇਹ ਔਲਾਦ ਇਹ ਫਲਾਣਾ ਲਾਤਾ ਤੁਹਾਨੂੰ ਸਾਨੂੰ ਬੇਕੂ ਬਣਾ ਕੇ ਤੇ ਹਸਪਤਾਲ ਦੇ ਕਿਤੇ ਵੋਟਾਂ ਲੈਂਦੇ ਰਹੇ ਦੱਸੋ ਕੀਤਾ ਕੀ ਗਏ ਇਹਨਾਂ ਨੇ ਔਰ ਮੈਂ ਚੈਲੰਜ ਕਰਦਾ ਦਿੱਲੀ ਵਿੱਚ ਹਿੰਦੁਸਤਾਨ ਵਿੱਚ ਦੁਨੀਆ ਵਿੱਚ ਕਿਸੇ ਤੱਕੇ ਤੇ ਕੱਟ ਕਰਕੇ ਸਾਡੇ ਨਾਲ ਬਹਿਸ ਕਰ ਲੈਣ ਦੰਤ ਮਾ ਕੇ ਨਾ ਨਸੇ ਤੇ ਮੇਰਾ ਸਾਡਾ ਨਾ ਪਰਮਜੀਤ ਸਿੰਘ ਸਾਡਾ ਆਕਾਲੀ ਦਲ ਨਹੀਂ ਹੈ ਯਾਰ ਇਸ਼ਾਰੇ ਨਾ ਕਰ ਯਾਰ ਬੋਲਣ ਦੇ ਮੈਂ ਇਹ ਕਹਿਣਾ ਚਾਹੁੰਦਾ ਭਾਵੇਂ ਕੋਈ ਬਰਾਦਰੀ ਹੈ ਭਾਵੇਂ ਰਾਮਗੜੀਆ ਬੋਰਡ ਹੈ ਭਾਵੇਂ ਰਾਮਗੜੀਆ ਬਰਾਦਰੀ ਹੈ ਭਾਪਿਆਂ ਭਾਪਿਆਂ ਦੀ ਬਰਾਦਰੀ ਹੈ ਭਾਵੇਂ ਰੋੜਿਆਂ ਦੀ ਬਰਾਦਰੀ ਹੈ ਅੱਜ ਸਭ ਕੁਝ ਭੁੱਲ ਜਾਓ ਅੱਜ ਤੁਸੀਂ ਦੇਖਣਾ ਹੈ ਕਿ ਸ਼ੋਮਣੀ ਅਕਾਲੀ ਦਲ ਨੇ ਕਿਸ ਨੂੰ ਵੋਟ ਡੋਰ ਦਿੱਤੀ ਹੈ ਉਹਨੂੰ ਵੋਟ ਪਾਣੀ ਨੇ ਉਸ ਨੂੰ ਵੋਟ ਪਾਣੀ ਚ ਹੈ 4 ਸਾਲ ਨੂੰ ਕੀ ਹੋਣਾ ਜੀ 4 ਸਾਲਾਂ ਚ ਜੇ ਅਸੀਂ ਨਾ ਦੱਸਤਾ ਭਈ ਆ ਫਰਕ ਜੈ ਸਾਡੇ ਚ ਮੈਂ ਕਹਿੰਦਾ ਇਹ ਜਿਤਨੇ ਸਕੂਲ ਬੜੇਨ ਇਹ ਕਿੱਦੀ ਬਦਲਤ ਸਨ ਕਾਲਜਾਂ ਦੀ ਅਜ਼ਰ ਦੇਖ ਰੇਕ ਤੁਸੀਂ ਦੇਖ ਲੋ ਇਹ ਕਿੱਦੀ ਬਦਲਤ ਸਨ ਇਹਨਾਂ ਨੂੰ ਤੇ ਇਹ ਨਹੀਂ ਪਤਾ ਸਾਡੇ ਕਾਲਜਾਂ 'ਚ ਪੈਸੇ ਕਿੰਨੇ ਨੇ ਇਹਨਾਂ ਨੂੰ ਨਹੀਂ ਪਤਾ ਵਰਨਾ ਇਹਨਾਂ ਕਹਿਣਾ ਸੀ ਕਿਸੇ ਲੱਲੂ ਫੱਤੂ ਨੂੰ ਚੇਰਮੈਨ ਬਣਾ ਦੇ ਖਾ ਜਾ ਸਭ ਕੁਝ 95 ਕਰੋੜ ਰੁਪਇਆ ਖਾਲਸਾ ਕਾਲਜ ਯੂਨੀਵਰਸਿਟੀ ਦੇ ਵੀ ਸਾਡਾ ਜਮ੍ਹਾਂ ਹੈਗਾ ਅੱਜ ਉਹ ਪਾਲਸੀਆਂ ਅਸੀਂ ਬਣਾਈਆਂ ਸਾਨੂੰ ਇਹਨਾਂ ਨੂੰ ਕਿੱਥੋਂ ਅਕਲ ਆ ਗਈ ਪਾਲਸੀਆਂ ਬਣਾਉਣ ਦੀ ਇਹਨਾਂ ਸਿਰਫ ਖਾਣਾ ਸਿੱਖਿਆ ਹੈ ਕੰਮ ਕਰਰਨੀ ਸਿੱਖਿਆ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਕਈ ਮਨ ਕਹਿੰਦੇ ਇਹਨੂੰ ਮੈਂ ਕਿਹਾ ਦੇਖੋ ਮੇਰੇ ਤੇ ਪ੍ਰਧਾਨ ਸਾਹਿਬ ਨੇ ਇਤਬਾਰ ਕੀਤਾ ਹੈ ਟਰਸਟ ਕੀਤਾ ਹੈ ਮੈਂ ਇਸ ਟਰਸਟ ਨੂੰ ਕਦੀ ਜਾਇਆ ਨਹੀਂ ਜਾਣ ਦੇਵਾਂਗਾ ਭਾਵੇਂ ਮੇਰੀ ਜਾਨ ਚਲੀ ਜਾਏ ਜ਼ਿੰਦਗੀ ਦੇ ਆਖਰੀ ਵਕਤ ਤੱਕ ਜਦ ਸਰਦਾਰ ਸੁਖਵੀਰ ਸਿੰਘ ਮੇਰੇ ਭੋਗ ਤੇ ਬੋਲਣ ਗਏ ਤਾਂ ਕਹਣਗੇ ਮੈਂ ਜ਼ਿੰਦਗੀ ਵਿੱਚ ਪਰਮਜੀਤ ਸਿੰਘ ਨੂੰ ਦੇਖਿਆ ਜਿਹਨੇ ਮੇਰੇ ਟਰਸਟ ਨੂੰ ਪੂਰਾ ਕੀਤਾ ਮੈਂ ਨਾ ਕਿਸੇ ਦਾ ਅਜ ਤੱਕ ਟਰਸਟ ਗਵਾਇਆ ਨਾ ਗਵਾਣਾ ਹੈ ਇਹ ਕਹਿਣਗੇ ਇਹ ਸੋਲੇ ਗਾਣਗੇ ਮੇਰੇ ਜਿਲੇ ਮੇਰਾ ਭੋਗ ਪੇਗਾ ਪੰਜ ਮਿੰਟ ਆਸੇ ਬੋਲਣਗੇ ਉਸ ਤੋਂ ਪਹਿਲੇ ਨਹੀਂ ਪਰ ਮੈਂ ਵੀ ਅਕਾਲ ਪੁਰਖ ਅਗੇ ਅਰਦਾਸ ਕਰਕੇ ਜਮਿਆ ਜਿਸ ਦਿਨ ਇੱਕ ਤੇਲਾ ਗੁਰੂ ਦਾ ਮੈਂ ਹੱਥ ਲਾ ਜਾਵਾਂ ਉਹ ਮੇਰਾ ਦਿਨ ਆਖਰੀ ਮੇਰਾ ਵਕਤ ਆਖਰੀ ਹੋ ਗਿਆ